ਅੰਮ੍ਰਿਤਸਰ ਦੇ ਇੱਕ ਪੁਲਿਸ ਚੌਂਕੀ ਨੂੰ ਢਾਇਆ ਗਿਆ, ਜਿਸ ਦਾ ਨਾਮ ਗੁਮਟਾਲਾ ਚੌਂਕੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਇਸ ਗੁਮਟਾਲਾ ਚੌਂਕੀ ਦੇ ਉੱਤੇ ਇੱਕ ਗ੍ਰਨੇਡ ਹਮਲਾ ਸੀ, ਉਹ ਵੀ ਹੋਇਆ ਸੀ। ਪਹਿਲਾਂ ਤਸਵੀਰ ਦਿਖਾ ਦਿੰਦੇ ਹਾਂ। ਇਹ ਤਸਵੀਰ ਤੁਸੀਂ ਦੇਖੋ ਕਿ ਜਿਹੜੀ ਢਹਿ ਢੇਰੀ ਕੀਤੀ ਗਈ ਹੈ, ਡਿਮੋਲਿਸ਼ ਕੀਤੀ ਗਈ ਹੈ। ਪੰਜਾਬ ਦੇ ਅੰਮ੍ਰਿਤਸਰ ਦੀ ਪੁਲਿਸ ਚੌਂਕੀ ਹੈ, ਜਿਸ ਦਾ ਨਾਮ ਗੁਮਟਾਲਾ ਚੌਂਕੀ ਹੈ। ਤੁਸੀਂ ਇਹ ਤਸਵੀਰਾਂ ਦੇਖੋ, ਪੁਲ ਦੇ ਉੱਤੇ ਜੇ ਗ੍ਰਨੇਡ ਹਮਲੇ ਤੋਂ ਬਚਣ ਵਾਸਤੇ ਜੋ ਪੁਲਿਸ ਨੂੰ ਇੱਕ ਆਰਡਰ ਹੁੰਦੇ ਨੇ ਕਿ ਤੁਸੀਂ ਕਵਰ ਅਪ ਕਰੋ, ਉਸ ਨੂੰ ਬਿਹਾਫ ਤੇ ਦੇਖੋ ਕਿ ਪੁਲ ਦੇ ਉੱਤੇ ਜਿਹੜੀ ਕਵਰ ਅਪ ਕੀਤਾ ਕਿ ਕੋਈ ਕਿਸੇ ਵੀ ਤਰੀਕੇ ਦਾ ਗ੍ਰਨੇਡ ਹਮਲਾ ਹੈ ਜਿਹੜਾ ਨਾ ਕਰ ਸਕੇ। ਮਗਰ ਹੁਣ ਦੀ ਅਪਡੇਟ ਇਹ ਹੈ ਕਿ ਇਹ ਅੰਮ੍ਰਿਤਸਰ ਦੀ ਗੁਮਟਾਲਾ ਚੌਂਕੀ ਹੈ, ਜਿਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਮਗਰ ਪੁਲਿਸ ਦੀ ਇੱਕ ਲਾਪਰਵਾਹੀ ਵੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੁਸੀਂ ਦੇਖੋ, ਇਹ ਜਿਹੜੇ ਜਿੰਨੇ ਵੀ ਕਾਗਜ਼ ਪਏ ਹੋਏ ਨੇ, ਲੋਕਾਂ ਦੀਆਂ ਕੰਪਲੇਂਟਸ ਨੇ, ਜੋ ਕਿ ਲੋਕਾਂ ਦੇ ਕਈ ਮਸਲੇ ਜਿਹੜੇ ਹੋਣਗੇ ਹੱਲ ਨਹੀਂ ਹੋਏ ਹੋਣਗੇ। ਇਹ ਵੀ ਤਸਵੀਰ ਦਿਖਾ ਦਈਏ ਕਿ ਲੋਕਾਂ ਦੇ ਜਿਹੜੇ ਆਧਾਰ ਕਾਰਡ ਨੇ, ਉਹ ਵੀ ਇੱਥੇ ਦੇਖਣ ਨੂੰ ਮਿਲਣਗੇ। ਤੁਸੀਂ ਦੇਖੋ ਕਿ ਲੋਕਾਂ ਦੇ ਆਧਾਰ ਕਾਰਡ ਜੋ ਸਬਮਿਟ ਕਰਵਾਏ ਹੁੰਦੇ ਨੇ, ਉਹ ਵੀ ਇਸ ਚੌਂਕੀ ਦੇ ਵਿੱਚ ਇਸ ਤਰ੍ਹਾਂ ਹੀ ਪਏ ਦਿਖਾਈ ਦੇ ਰਹੇ ਨੇ। ਤੇ ਇੱਕ ਤਸਵੀਰ ਹੋਰ ਦੇਖੋ ਤੁਸੀਂ, ਇਹ ਜਿਹੜੀ ਟੈਚੀ ਦੇਖ ਰਹੇ ਹੋ, ਇਸ ਦੇ ਵਿੱਚ ਅਨੇਕਾਂ ਹੀ ਡਾਕੂਮੈਂਟ ਇਸ ਤਰ੍ਹਾਂ ਦੇ ਨੇ ਜੋ ਕਿ ਲੋਕਾਂ ਦੇ ਕੰਮ ਆ ਸਕਦੇ ਨੇ। ਤੁਸੀਂ ਦੇਖੋ ਕਿੰਨੀਆਂ ਫਾਈਲਾਂ ਨੇ। ਆਰਡਰ ਜ਼ਰੂਰ ਹੋ ਚੁੱਕੇ ਨੇ ਹਾਈ ਕੋਰਟ ਵੱਲੋਂ ਕਿ ਇਸ ਨੂੰ ਡਿਮੋਲਿਸ਼ ਕੀਤਾ ਜਾਵੇ, ਪੰਜਾਬ ਪੁਲਿਸ ਵੱਲੋਂ ਡਿਮੋਲਿਸ਼ ਕਰ ਦਿੱਤੀ ਗਈ ਹੈ, ਮਗਰ ਉਸ ਦੇ ਬਾਵਜੂਦ ਜਿਹੜੇ ਕਾਗਜ਼ਾਤ ਨੇ ਉਹਨਾਂ ਨੂੰ ਇੱਥੋਂ ਲੈ ਕੇ ਨਹੀਂ ਜਾਇਆ ਗਿਆ, ਜੋ ਕਿ ਬਹੁਤ ਵੱਡੀ ਲਾਪਰਵਾਹੀ ਹੈ, ਕਿਉਂਕਿ ਜਿਨ੍ਹਾਂ ਵੱਲੋਂ ਕੰਪਲੇਂਟੈਂਟ ਨੇ, ਜਿਨ੍ਹਾਂ ਵੱਲੋਂ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਗਈ ਹੀ ਸੀ, ਕਿਉਂਕਿ 2022 ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਜਦੋਂ ਕਿ ਇਸ ਚੌਂਕੀ ਦੀ ਉਸਾਰੀ ਹੋਈ ਹੈ। ਭਾਈ ਸਾਹਿਬ ਸਾਡੇ ਨਾਲ ਨੇ। ਸਰ, ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ, ਬਹੁਤ ਸਮਾਂ ਬੀਤ ਗਿਆ, ਮਗਰ ਹੁਣ ਡਿਮੋਲਿਸ਼ ਹੋ ਚੁੱਕੀ ਹੈ। ਕੀ ਕਾਰਵਾਈ, ਕਿੱਥੋਂ ਸ਼ੁਰੂਆਤ ਹੁੰਦੀ ਇਸ ਦੀ?
ਇਹ ਜੀ ਇਹਨਾਂ ਨੇ 2017 ਦੇ ਵਿੱਚ ਇੱਥੇ ਇੱਕ ਛੋਟਾ ਜਿਹਾ ਸ਼ੈੱਡ ਪਾਇਆ ਸੀ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਪਿੱਛੇ ਪਿਆ ਲੋਹੇ ਦਾ। ਉਹ ਤੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਇੱਥੇ ਆਪਣੀਆਂ ਗੱਡੀਆਂ ਜਾਂ ਵਾਹੀਕਲਾਂ ਲਾਉਣ ਲਈ ਸ਼ੈੱਡ ਪਾਇਆ ਸੀ। ਮੁੜ ਕੇ ਇਹਨਾਂ ਨੇ ਸ਼ੈੱਡ ਤੋਂ ਨਾਲ ਇੰਚਾਰਜ ਸਾਹਿਬ ਦਾ ਕਮਰਾ ਸ਼ੁਰੂ ਕਰ ਲਿਆ ਜੀ। ਮੁੜ ਕੇ ਇੱਧਰ ਬਾਥਰੂਮ ਬਣ ਕੇ, ਮੁੜ ਕੇ 2022 ਦੇ ਵਿੱਚ ਇਹਨਾਂ ਨੇ ਸਾਡੇ ਗੇਟ ਦੇ ਅਗਲੇ ਪਾਸੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਿਲਡਿੰਗ ਦੀ ਉਸਾਰੀ ਸ਼ੁਰੂ ਕਰ ਦਿੱਤੀ, ਜਿਹਦੇ ਉੱਤੇ ਕਿ ਅਸੀਂ ਥੱਲਿਓਂ ਡਿਸਟ੍ਰਿਕਟ ਕੋਰਟ ਤੋਂ ਸਟੇ ਲੈ ਕੇ ਮੁੜ ਕੇ ਅਸੀਂ ਉਹਨੂੰ ਅਪਰੋਚ ਹਾਈ ਕੋਰਟ ਨੂੰ ਕਰਕੇ ਇਹਨਾਂ ਦੇ ਖਿਲਾਫ ਲਾਇਆ ਸੀਗਾ ਕਿ ਨੈਸ਼ਨਲ ਹਾਈਵੇ ਦੀ ਜਗ੍ਹਾ ਵਾ, ਸਾਡਾ ਇੱਧਰ ਗੇਟ ਨਿਕਲਦਾ ਵਾ, ਜਿਹਦੇ ਉੱਤੇ ਕਿ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇਹਨਾਂ ਨੂੰ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਅਫਸਰਾਂ ਨੂੰ ਵੀ ਮਿਲੇ, ਪਰ ਉਹਨਾਂ ਨੇ ਕੁਝ ਨਹੀਂ ਸੁਣਵਾਈ ਕੀਤੀ। ਫਿਰ ਆਨਰੇਬਲ ਹਾਈ ਕੋਰਟ ਨੇ ਡੇਢ ਕੁ ਸਾਲ ਬਾਅਦ ਇਹਨਾਂ ਨੂੰ ਇਹ ਆਰਡਰ ਕੀਤੇ ਕਿ ਤੁਸੀਂ ਆਪਣੀ ਜਿਹੜੀ ਚੌਂਕੀ ਇੱਥੋਂ ਚੁੱਕੋ, ਇਹ ਹਾਈਵੇ ਦੀ ਜਗ੍ਹਾ ਵਾ, ਇਹ ਲੋਕਾਂ ਦੀ ਫੈਸਿਲਿਟੀ ਲਈ ਛੱਡੀ ਗਈ, ਨਾ ਕਿ ਚੌਂਕੀ ਬਣਾਉਣ ਲਈ। ਇੱਥੇ ਤੁਸੀਂ ਅੱਜ ਤਾਂ ਚਲੋ ਤੁਹਾਨੂੰ ਖਾਲੀ ਖਾਲੀ ਸੜਕ ਦਿਖਦੀ, ਜੇ ਤੁਸੀਂ ਕਿਤੇ ਉਦੋਂ ਆਓ ਜਦੋਂ ਇਹ ਚੌਂਕੀ ਸੀਗੀ ਤੇ ਇੰਨਾ ਜਾਮ ਹੁੰਦਾ ਸੀ ਕਿ ਇੱਥੋਂ ਲੰਘਣਾ ਔਖਾ ਸੀਗਾ। ਸਾਰਾ ਚੌਂਕ ਹੀ ਸਾਰਾ ਜਿਹੜਾ ਸੀਗਾ ਜੋ ਜਾਮ ਹੀ ਜਾਮ, ਤੁਸੀਂ ਨਾ ਬੱਚਿਆਂ ਨੂੰ ਟਾਈਮ ਸਿਰ ਲੈਣ ਜਾ ਸਕਦੇ ਸੀ, ਨਾ ਕਿਤੇ ਏਅਰਪੋਰਟ ਵਾਲਿਆਂ ਨੂੰ ਇੰਨੀ ਤੰਗੀ ਪਰੇਸ਼ਾਨੀ ਹੁੰਦੀ ਸੀ ਕਿ ਤੁਸੀਂ ਮੇਰੇ ਹਿਸਾਬ ਨਾਲ ਕਿ ਫਲਾਈਟ ਵੀ ਪ੍ਰੋਪਰਲੀ ਨਹੀਂ ਔਨ ਟਾਈਮ ਫੜ ਸਕਦੇ ਸੀ। ਪਰ ਹੁਣ ਇਹ ਚੌਂਕੀ ਚੁੱਕਣ ਕਰਕੇ ਇੱਥੋਂ ਜਗ੍ਹਾ ਖਾਲੀ ਹੋ ਗਈ ਆ। ਇਹਨਾਂ ਜਿਹੜੇ ਬਾਹਰ ਵਾਹੀਕਲ ਲੱਗਦੇ ਸੀ, ਉਹ ਵੀ ਸਾਰੇ ਨਹੀਂ ਇੱਥੇ ਹੈਗੇ, ਤੇ ਤੁਸੀਂ ਦੇਖ ਸਕਦੇ ਹੋ ਕਿ ਟਰੈਫਿਕ ਵੀ ਬਿਲਕੁਲ ਬਹੁਤ ਫਰਕ ਪੈ ਗਿਆ, ਬਹੁਤ ਘੱਟ ਗਈ ਆ।
ਭਾਈ ਸਾਹਿਬ, ਕਿੰਨੀ ਮੰਦਭਾਗੀ ਗੱਲ ਸਮਝਦੇ ਹੋ ਕਿ ਆਮ ਸ਼ਖਸ ਜਿਹੜਾ ਪੁਲਿਸ ਕੋਲ ਜਾਂਦਾ ਹੈ, ਮਗਰ ਪੁਲਿਸ ਜਦੋਂ ਇਸ ਤਰ੍ਹਾਂ ਉਸਾਰੀ ਕਰੇਗੀ ਤਾਂ ਆਮ ਲੋਕ ਕਿੱਥੇ ਜਾਣਗੇ?
ਬੇਸਿਕਲੀ ਗੱਲ ਇਹ ਹੈ ਜੀ, ਇਹਦੇ ਵਿੱਚ ਆਪਾਂ ਪੁਲਿਸ ਦਾ ਕਸੂਰ ਨਹੀਂ ਕਹਿ ਸਕਦੇ, ਕਸੂਰ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਗਵਰਨਮੈਂਟ ਦੀ ਪਾਲਿਸੀ ਚਾਹੀਦੀ ਕਿ ਜਿਨ੍ਹਾਂ ਨੇ ਕਿਤੇ ਬਿਲਡਿੰਗ ਬਣਾਉਣੀ, ਉਹਨਾਂ ਨੂੰ ਪ੍ਰੋਪਰ ਜਗ੍ਹਾ ਪ੍ਰੋਵਾਈਡ ਕਰਵਾਈ ਜਾਵੇ ਕਿ ਜਿਹੜੀ ਆਪਣੇ ਜਿੱਦਾਂ ਥਾਣੇ ਚੌਂਕੀਆਂ ਬਣਾ ਸਕਣ। ਇਹ ਪਲੀ ਦਿੰਦੇ ਇਸ ਗੱਲ ਦੀ ਕਿ ਸਾਨੂੰ ਇਹ ਜਗ੍ਹਾ ਨਹੀਂ ਪ੍ਰੋਵਾਈਡ ਕਰਵਾਉਂਦੇ, ਫਿਰ ਅਸੀਂ ਜਿੱਥੇ ਮਰਜ਼ੀ ਸਾਨੂੰ ਬਣਾਉਣੀ ਪੈਂਦੀ ਆ। ਜੇ ਹੁਣ ਕਿਸੇ ਹੋਰ ਨਾਲ ਵੀ ਇੱਦਾਂ ਆਲਮੋਸਟ ਸਾਰੀਆਂ ਚੌਂਕੀਆਂ ਜਿਹੜੀਆਂ ਜੀ ਉਹ ਇੱਦਾਂ ਰੋਡ ਦੇ ਉੱਤੇ ਹੀ ਆ, ਨਹੀਂ ਸਹੀ ਬਣੀਆਂ, ਲੋਕਾਂ ਦੇ ਕਬਜ਼ੇ, ਉਹਨਾਂ ਨੂੰ ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਤੁਸੀਂ ਆਪਣੇ ਪ੍ਰੋਪਰ ਡਾਕੂਮੈਂਟੇਸ਼ਨ ਨਾਲ ਜਾਂ ਪ੍ਰੋਪਰ ਵੇ ਦੇ ਨਾਲ ਤੁਸੀਂ ਆਪਣੀ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕਰੋ, ਜਿੱਥੋਂ ਕਿ ਤੁਹਾਨੂੰ ਬਿਲਕੁਲ ਇਨਸਾਫ ਮਿਲੂਗਾ, ਨਾਲ ਹੀ ਕੋਈ ਗੱਲ ਨਹੀਂ।
ਕਿੰਨੀ ਲਾਪਰਵਾਹੀ ਸਮਝਦੇ ਹੋ ਕਿ ਕਿੰਨੇ ਕਾਗਜ਼ਾਤ ਜਿਹੜੇ ਨੇ ਆਮ ਲੋਕਾਂ ਦੇ ਇੱਥੇ ਪਏ ਹੋਏ ਨੇ, ਡਿਮੋਲਿਸ਼ ਚਾਹੇ ਹੋ ਚੁੱਕੀ ਮਗਰ ਲੋਕਾਂ ਦੇ ਜਿਹੜੇ ਕਾਗਜ਼ਾਤ ਨੇ ਉਹ ਇੱਥੇ ਹੀ ਪਏ ਹੋਏ ਨੇ, ਕਿੰਨੀ ਕੁ ਲਾਪਰਵਾਹੀ ਸਮਝਦੇ ਹੋ?
ਲਾਪਰਵਾਹੀ ਦੇਖੋ ਜੀ, ਇਹ ਤੋਂ ਵੱਡੀ ਲਾਪਰਵਾਹੀ ਕਿਹੜੀ ਹੈ ਕਿ ਆਪਾਂ ਰੋਡ ਦੇ ਵਿੱਚ ਇੱਕ ਬਿਲਡਿੰਗ ਬਣਾਉਣ ਦੇ, ਚੌਂਕੀ ਬਣਾਉਣ ਦੇ, ਪਬਲਿਕ ਨੂੰ ਤੰਗ ਕਰਨ ਦੇ, ਲੋਕਾਂ ਦੇ ਗੇਟਾਂ ਗਾੜੀ ਆਪਾਂ ਬਿਲਡਿੰਗਾਂ ਬਣਾਉਣ ਦੇ ਆ, ਸੜਕ ਮੱਲ ਕੇ ਆਪਾਂ ਟ੍ਰੈਫਿਕ ਜਾਮ ਕਰਨ ਦੇ ਆ। ਚਲੋ ਅਲੱਗ ਗੱਲ ਆ, ਪਬਲਿਕ ਨੇ ਤਾਂ ਹੋਣਾ ਹੀ ਆ ਜੀ। ਪਰ ਸੈਕੰਡਲੀ ਇਹ ਕਿ ਜਿਹੜੇ ਉਹਨਾਂ ਦੇ ਸਰਕਾਰੀ ਡਾਕੂਮੈਂਟ, ਅਸੀਂ ਇਹਨਾਂ ਨੂੰ ਤਿੰਨ ਵਾਰੀ ਇਹ ਗੱਲ ਕਹੀ ਕਿ ਤੁਸੀਂ ਪਲੀਜ਼ ਕਾਈਂਡਲੀ ਆਪਣੇ ਡਾਕੂਮੈਂਟ ਜਿਹੜੇ ਚੁੱਕ ਲਓ। ਤਿੰਨੇ ਵਾਰੀ ਇਹਨਾਂ ਨੂੰ ਤਿੰਨ ਦੇ ਵਿੱਚ ਚਾਰ ਵਾਰੀ ਕਿਹਾ, ਪਰ ਇਹਨਾਂ ਨੇ ਉਦੋਂ ਦਾ ਕੋਈ ਨਹੀਂ ਦੇਖਿਆ। ਤੁਸੀਂ ਦੇਖ ਸਕਦੇ ਹੋ, ਦੇਖਣ 'ਚ ਵੀ ਨਹੀਂ ਸਹੀ ਲੱਗਦਾ ਕਿ ਸਾਰੇ ਤੁਸੀਂ ਦੇਖੋ ਸਾਰੇ ਕਾਗਜ਼ ਖਿਲਰੇ ਫਿਰਦੇ, ਸਾਰੇ ਸਰਕਾਰੀ ਕਾਗਜ਼ ਆ, ਕੋਈ ਬਿਆਨ ਆ, ਕੋਈ ਆਧਾਰ ਕਾਰਡ ਆ, ਕੋਈ ਕ੍ਰਿਮੀਨਲਸ ਦੀਆਂ ਫੋਟੋਆਂ ਵਾ, ਕੋਈ ਆਮ FIR use ਹੋਣ ਵਾਲੀਆਂ ਮਿਸਲਾਂ ਵੀ ਇਹਨਾਂ ਦੀਆਂ ਬਾਕਸ ਵਿੱਚ ਪਈਆਂ ਵਾ। ਅਸੀਂ ਤਾਂ ਇਹਨਾਂ ਨੂੰ ਬਹੁਤ ਹੀ ਕਿਹਾ, ਪਰ ਉਹਨਾਂ ਨੇ ਚੁੱਕੇ ਨਹੀਂ। ਹੁਣ ਅਸੀਂ ਇਹ 'ਚ ਕੀ ਕਰ ਸਕਦੇ ਅਸੀਂ ਤੇ।
ਜੀ ਦੇਖੋ ਕਿ ਪੰਜਾਬ ਪੁਲਿਸ ਦੀ ਇਹ ਲਾਪਰਵਾਹੀ ਮੰਨਾਂਗੇ, ਕਿਉਂਕਿ ਕਈ ਲੋਕਾਂ ਦੇ ਕਾਗਜ਼ਾਤ ਹੈ ਜਿਹੜੇ, ਵੱਡੀਆਂ ਵੱਡੀਆਂ ਫਾਈਲਾਂ ਜਿਹੜੀਆਂ ਨੇ ਉਹ ਇਸ ਸੜਕ ਦੇ ਉੱਤੇ ਪਈਆਂ ਹੋਈਆਂ ਨੇ। ਚੌਂਕੀ ਨੂੰ ਸ਼ਾਇਦ ਹਾਈ ਕੋਰਟ ਦੇ ਆਰਡਰ ਤਹਿਤ ਜਿਹੜੇ ਆ ਡਿਮੋਲਿਸ਼ ਜ਼ਰੂਰ ਕਰ ਦਿੱਤਾ ਗਿਆ, ਮਗਰ ਉਸ ਦੇ ਬਾਵਜੂਦ ਜਿਹੜੇ ਕਾਗਜ਼ਾਤ ਨੇ, ਕਈ ਕੀਮਤੀ ਕਾਗਜ਼ਾਤ ਨੇ ਉਹ ਇੱਥੇ ਮੌਜੂਦ ਨੇ। ਕਈਆਂ ਦੇ ਆਧਾਰ ਕਾਰਡ ਜਿਹੜੇ ਲੋਕਾਂ ਦੇ ਉਹ ਇੱਥੇ ਮੌਜੂਦ ਨੇ, ਮਗਰ ਡਿਮੋਲਿਸ਼ 2017 ਤੋਂ ਇਸ ਕੇਸ ਦੀ ਸ਼ੁਰੂਆਤ ਹੁੰਦੀ। ਸ਼ਿਕਾਇਤਕਰਤਾ ਦੇ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਬਹੁਤ ਸ਼ਿਕਾਇਤਾਂ ਕੀਤੀਆਂ ਪੁਲਿਸ ਨੂੰ, ਮਗਰ ਉਸ ਦੇ ਬਾਵਜੂਦ ਜਦੋਂ ਹਾਈ ਕੋਰਟ ਦਾ ਰੁਖ ਕੀਤਾ ਤਾਂ ਇਨਸਾਫ ਤੇ ਸਾਨੂੰ ਮਿਲ ਗਿਆ, ਮਗਰ ਇਹ ਲਾਪਰਵਾਹੀ ਜ਼ਰੂਰ ਦੱਸ ਰਹੇ ਨੇ ਕਿ ਜਿਹੜੇ ਕਾਗਜ਼ਾਤ ਲੋਕਾਂ ਦੇ ਪਏ ਹੋਏ ਨੇ ਤੇ ਇੱਕ ਅਪੀਲ ਕਰ ਰਹੇ ਨੇ ਕਿ ਇਹਨਾਂ ਕਾਗਜ਼ਾਤਾਂ ਨੂੰ ਚੁੱਕ ਕੇ ਲੈ ਜਾਇਆ ਜਾਏ, ਕਿਉਂਕਿ ਆਮ ਲੋਕਾਂ ਦੀਆਂ ਇਸ ਦੇ ਵਿੱਚ ਆਸਾਂ ਨੇ, ਉਮੀਦਾਂ ਨੇ, ਆਮ ਲੋਕਾਂ ਦੀਆਂ ਕਈ ਸ਼ਿਕਾਇਤਾਂ ਨੇ ਜੋ ਕਿ ਹਜੇ ਹੱਲ ਨਹੀਂ ਹੋਣਗੀਆਂ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.